ਲੋਕ ਸਭਾ ਚੋਣਾਂ ਦੇ ਵਿੱਚ ਕਈ ਉਮੀਦਵਾਰ ਆਪਣੀ ਕਿਸਮਤ ਅਜ- ਅਜਮਾ ਰਹੇ ਆ। ਸੋ ਅੱਜ ਆ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਉਮੀਦਵਾਰ ਨਾਲ- ਨਾਲ ਮਿਲਾਨ ਜਾ ਰਹੇ ਹਾਂ। ਬਾਲ ਕਿਸ਼ਨ ਨਾਮ ਹੈ, ਢਾਬਾ ਇੱਕ ਚਲਾਉਂਦੇ ਆ। ਸੋ ਚੌਥਾ ਲੋਕ ਸਭਾ ਦਾ ਚੋਣ ਲੜਨ ਜਾ ਰਹੇ ਆ। ਹਾਲਾਂਕਿ ਵਿਧਾਨ ਸਭਾ ਦੇ ਵੀ ਤਿੰਨ ਚੋਣ ਲੜ ਚੁੱਕੇ ਆ, ਲੇਕਿਨ ਲੋਕਾਂ ਨੇ ਹਰ ਵਾਰੀ ਇਹਨੂੰ ਨਕਾਰਿਆ ਵਾ। ਸੋ ਕਿਸ ਵਜ੍ਹਾ ਨਾਲ ਨਕਾਰਦੇ ਆ, ਇਹਨਾਂ ਦੇ ਵਿਜ਼ਨ ਕੀ ਹੈ, ਉਹ ਜਾਣਨ ਲਈ ਬਾਲਕਿਸ਼ਨ ਨਾਲ ਗੱਲ ਕਰਾਂਗੇ, ਕਿਉਂਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਲਕਿਸ਼ਨ ਜੀ ਦੁਕਾਨ ਤੇ ਕੰਮ ਕਰਦੇ ਆ। ਕਾਫੀ ਦੇਰ ਤੋਂ ਢਾਬਾ ਚਲਾ ਰਹੇ ਆ, ਦੁਕਾਨ ਤੇ ਕੰਮ ਕਰਦੇ ਆ, ਲੇਕਿਨ ਜਦੋਂ ਵੀ ਸਮਾਂ ਮਿਲਦਾ ਉਹ ਆਪਣਾ ਜਿਹੜਾ ਪ੍ਰਚਾਰ ਕਰਨ 'ਚ ਪਿੱਛੇ ਨਹੀਂ ਹਟਦੇ, ਲੋਕਾਂ ਨਾਲ ਮਿਲਦੇ ਆ। ਸ਼ਹਿਰ ਬਹੁਤ ਵੱਡਾ ਵਾ, ਕਰੀਬ ਸਤਾਰਾਂ ਲੱਖ ਦੀ ਆਬਾਦੀ ਹੈ ਅੰਮ੍ਰਿਤਸਰ ਸ਼ਹਿਰ ਦੀ। ਸੋ ਗੱਲਬਾਤ ਕਰਾਂਗੇ। ਬਾਲਕਿਸ਼ਨ ਜੀ, ਚੌਥਾ ਤੁਹਾਡਾ ਲੋਕ ਸਭਾ ਚੋਣ ਹੈ ਜਿਹੜਾ ਤੁਸੀਂ ਲੜਨ ਜਾ ਲੜਨ ਜਾ ਰਹੇ ਹੋ। ਤਿੰਨ ਤੁਸੀਂ ਵਿਧਾਨ ਸਭਾ ਦੇ ਚੋਣ ਲੜ ਚੁੱਕੇ ਹੋ, ਲੇਕਿਨ ਅੰਮ੍ਰਿਤਸਰ ਦੀ ਜਨਤਾ ਨੇ ਹਮੇਸ਼ਾ ਤੁਹਾਨੂੰ ਨਕਾਰਿਆ। ਇਸ ਵਾਰੀ ਵਿਜ਼ਨ ਕੀ ਲੈ ਕੇ ਆਏ ਹੋ ਤਾਂ ਕਿ ਜਨਤਾ ਨੂੰ ਪਸੰਦ ਆਵੇ?
ਦੇਖੋ, ਆਪਾਂ ਨਕਾਰਿਆ ਨਹੀਂ ਕਹਿ ਸਕਦੇ, ਕਿਉਂਕਿ ਬਹੁਤ ਸਾਰੇ ਲੋਕ ਨੇ, ਜਿਸ ਤਰ੍ਹਾਂ ਤਿੰਨ ਚਾਰ ਹਜ਼ਾਰ ਆਦਮੀ ਜਿਹੜਾ ਮੇਰੇ ਨਾਲ ਜੁੜਿਆ ਹੈ ਔਰ ਮੈਨੂੰ ਹਰ ਵਾਰੀ ਵੋਟ ਕਰ ਪਾਉਂਦਾ ਹੈ, ਤੇ ਅੱਜ ਦੀ ਡੇਟ ਵਿੱਚ ਵੀ ਉਹ ਲੋਕ ਮੈਨੂੰ ਬਾਰ-ਬਾਰ ਕਹਿੰਦੇ ਵੀ ਤੁਸੀਂ ਖਲੋਣਾ ਹੈ, ਕੁਛ ਨਾ ਕੁਛ ਤੁਹਾਡੇ ਕੰਮਾਂ ਨੂੰ ਵੇਖ ਕੇ ਲੋਕ ਜੁੜਦੇ ਜਾਣਗੇ।
ਹੂੰ ਹੂੰ
ਸੋ ਮੇਰਾ ਕੰਮ ਹੈ ਸਮਾਜ ਸੇਵਾ ਕਰਨਾ, ਕਿਉਂਕਿ ਮੈਂ ਜੋ ਵੀ ਦੁਕਾਨ ਕਰਦਾ ਹਾਂ, ਇਹਦੇ ਵਿੱਚ ਨੱਬੇ ਪਰਸੈਂਟ ਜਿਹੜਾ ਹੈ ਜ਼ਰੂਰਤਮੰਦ ਵਾਸਤੇ ਕਮਾਉਂਦਾ ਹੈ, ਦਸ ਪਰਸੈਂਟ ਜਿਹੜਾ ਹੈ ਮੈਂ ਆਪਣੇ ਘਰ ਕੱਢਦਾ।
ਹੂੰ ਹੂੰ
ਤੋ ਇਹ ਮੇਰੀ ਮਤਲਬ ਰਗਾਂ 'ਚ, ਖੂਨ 'ਚ ਕਹੀਏ ਨਾ, ਰਚਿਆ ਹੈ ਕਿ ਮੈਂ ਸਮਾਜ ਸੇਵਾ ਕਰਨੀ। ਸੋ ਮੈਂ ਮੈਦਾਨ 'ਚ ਉਤਰਦਾ ਬਾਰ-ਬਾਰ ਕਿ ਲੋਕ ਅੱਜ, ਕੱਲ੍ਹ, ਪਰਸੋਂ ਪਾਰਟੀਆਂ ਨੂੰ ਤੇ ਦੇਖ ਚੁੱਕੇ ਨੇ ਕਿ ਪਾਰਟੀ ਤੇ ਇੱਕ ਹਊਆ ਬਣਾਇਆ, ਇੱਕ ਫੈਕਟਰੀ ਦਾ ਨਾਂ ਹੈ। ਗਵਰਨਮੈਂਟ ਨੇ ਹੀ ਟਿਕਟ ਦੇਣੀ ਹੈ। ਸਰਕਾਰਾਂ ਕੋ ਅਸੀਂ ਵੀ ਟਿਕਟ ਲੈਣ ਜਾਂਦੇ, ਪਾਰਟੀਆਂ ਵੀ ਉੱਥੇ ਜਾਂਦੀਆਂ ਨੇ, ਫਰਕ ਤੇ ਕੋਈ ਨਹੀਂ ਹੈ। ਤੇ ਜਦੋਂ ਅਸੀਂ ਡਾਕੂਮੈਂਟ ਗੌਰ ਦੇ ਐਮਪੀ ਦੇ ਫਾਰਮ ਭਰੇ ਆ, ਜੇ ਗਵਰਨਮੈਂਟ ਇਹ ਗੱਲ ਮੰਨਦੀ ਹੈ ਕਿ ਅਸੀਂ ਐਮਪੀ ਲੈਵਲ ਦੇ ਹੈਗੇ ਹਾਂ, ਤੇ ਪਬਲਿਕ ਨੂੰ ਵੀ ਮੰਨਣਾ ਚਾਹੀਦਾ ਹੈ। ਪਬਲਿਕ ਪਾਰਟੀ ਦੇ ਵਿੱਚ ਇਹਨਾਂ ਨੇ ਪਬਲਿਕ ਨੂੰ ਗੁੰਮਰਾਹ ਕੀਤਾ। ਸੋ ਮੈਂ ਲੋਕਾਂ ਗਾੜੀ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਪਾਰਟੀ ਵੱਲ ਨਾ ਜਾਓ, ਤੁਸੀਂ ਕੰਮਾਂ ਕਾਰਾਂ ਨੂੰ ਦੇਖੋ। ਜੋ ਮੇਰੀ ਅੱਜ ਤੀਹ ਸਾਲ ਤੋਂ ਲੈ ਕੇ ਅੱਜ ਤੱਕ ਤੁਹਾਡੇ ਪ੍ਰਤੀ ਸੇਵਾਵਾਂ ਨੇ, ਉਹ ਤੁਸੀਂ ਸੇਵਾ ਵੱਲ ਦੇਖੋ ਵੀ ਅੱਜ ਤੱਕ ਕਿਸੇ ਐਮਐਲਏ ਜਾਂ ਐਮਪੀ ਨੇ ਉਹ ਸੇਵਾਵਾਂ ਦਿੱਤੀਆਂ ਤੁਹਾਨੂੰ ਅੱਜ ਤੱਕ?
ਕੀ ਕੀ ਸੇਵਾਵਾਂ ਤੁਸੀਂ ਅੰਮ੍ਰਿਤਸਰ ਦੀ ਜਨਤਾ ਨੂੰ ਹੁਣ ਤੱਕ ਤੀਹ ਸਾਲਾਂ 'ਚ ਦਿੱਤੀਆਂ ਨੇ?
ਦੇਖੋ, ਤੀਹ ਸਾਲਾਂ ਤੋਂ ਲਗਾਤਾਰ, ਜਦੋਂ ਮੈਂ ਚੋਣ ਵੀ ਨਹੀਂ ਸੀ ਲੜਦਾ, ਮੈਂ ਦੋ ਹਜ਼ਾਰ ਨੌਂ ਦੇ ਵਿੱਚ ਚੁਣਾਵ 'ਚ ਆਇਆ, ਉਸ ਤੋਂ ਪਹਿਲਾਂ ਮੈਂ ਲਵਾਰਸ ਲਾਸ਼ਾਂ ਦੀ ਸੇਵਾ ਕਰਦਾ ਸੀ ਔਰ ਕਈ ਜਗ੍ਹਾ ਮੈਂ ਬਾਡੀ ਰੱਖਣ ਵਾਸਤੇ ਥੜੇ ਵੀ ਬਣਾ ਚੁੱਕਾ ਹਾਂ ਔਰ ਹਰ ਹਫਤੇ ਮੈਂ ਇੱਕ ਗੱਡੀ ਸਬਜ਼ੀ ਵੀ ਆਪਣਾ ਵੀ ਵੰਡਦਾ ਲੋਕਾਂ ਦੇ ਵਿੱਚ। ਔਰ ਕਈ ਵਿਆਹ ਸ਼ਾਦੀ ਵਾਲੇ ਦੇਖਦੇ ਦੇਖਦੇ ਮੇਰੇ ਕੋਲ ਰੋਜ਼ ਪੰਜ ਸੱਤ ਦਸ ਬੰਦੇ ਜਿਹੜੇ ਆ ਸੇਵਾ ਲੈਣ ਆਉਂਦੇ ਆ। ਮੈਂ ਨਿੱਜੀ ਆਪਣੀ ਮਿਹਨਤ ਦੀ ਕਮਾਈ ਤੋਂ ਹੀ ਲੋਕਾਂ ਨੂੰ ਸੇਵਾ ਦਿੰਦਾ, ਮੈਂ ਕਦੀ ਕਿਸੇ ਕੋਲ ਇੱਕ ਫੰਡ ਜਾਂ ਰੁਪਈਆ ਨਹੀਂ ਲੈਂਦਾ। ਤਾਂ ਸਮਾਜ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ, ਜਿਹੜੇ ਵੱਡੇ ਵੱਡੇ ਵਾਅਦੇ ਕਰਦੇ ਆ ਪਾਰਟੀਆਂ, ਕਹਿੰਦੇ ਪਹਿਲਾਂ ਤੁਸੀਂ ਪਾਰਟੀਆਂ ਤੇ ਵੇਖ ਲਓ, ਸੋਚ ਲਓ ਵੀ ਇਹ ਪਾਰਟੀਆਂ ਵਾਲੀ ਪਾਰਟੀ ਰਹੀ ਕਦੋਂ ਹੈ। ਜਦੋਂ ਆਪਣਾ ਬੀਜੇਪੀ ਦੇ ਵਿੱਚ ਕਹੀਏ ਤੇ ਉਹਦੇ ਵਿੱਚੋਂ ਕਾਂਗਰਸ ਦੇ ਅੱਧੇ ਲੋਕ ਵੜ ਚੁੱਕੇ ਨੇ, ਹਨਾ, ਅਕਾਲੀ ਦਲ ਦੇ ਅੱਧੇ ਲੋਕ ਵੜ ਚੁੱਕੇ ਨੇ, ਮਤਲਬ ਸਾਰੀਆਂ ਪਾਰਟੀਆਂ ਘੁੱਲ ਮੁੱਲ ਪਾਰਟੀ ਬਣ ਗਈ। ਹੁਣ ਪਾਰਟੀ ਕੋਈ ਨਹੀਂ ਹੈ, ਪਾਰਟੀ ਦਾ ਐਵੇਂ ਨਾਂ ਰੱਖਿਆ। ਸੋ ਮੈਂ ਲੋਕਾਂ ਦੀ ਲੋਕਾਂ ਨੂੰ ਤੁਹਾਡੇ ਰਾਹੀਂ, ਤੁਹਾਡੇ ਚੈਨਲਾਂ ਰਾਹੀਂ ਜਾਗਣਾ ਚਾਹੀਦਾ ਹੈ, ਸਮਝ ਆਉਣੀ ਚਾਹੀਦੀ ਹੈ ਕਿ ਤੁਸੀਂ ਇੱਕ ਤੁਹਾਨੂੰ ਇਹ ਪਤਾ ਹੈ ਕਿ ਹਿੰਦੁਸਤਾਨ ਆਜ਼ਾਦ ਹੈ। ਜਦੋਂ ਆਜ਼ਾਦ ਕਰਵਾਇਆ ਸੀ ਤੇ ਸਾਡੇ ਵਰਗੇ ਹੀ ਕੁਝ ਲੋਕਾਂ ਨੇ ਆਜ਼ਾਦ ਹੋ ਕੇ ਕੁਰਬਾਨੀਆਂ ਦਿੱਤੀਆਂ, ਤਾਂ ਹੀ ਇਸ ਦੇਸ਼ ਆਜ਼ਾਦ ਹੋਇਆ, ਨਾ ਕਿ ਉਹਨਾਂ ਉਦੋਂ ਪਾਰਟੀਆਂ ਨੇ ਜਾ ਕੇ ਉਹਨੂੰ ਆਜ਼ਾਦ ਕਰਵਾਇਆ ਸੀ।
ਪਿਛਲੀ ਵਾਰੀ ਲੋਕ ਸਭਾ ਚੋਣ ਤੁਸੀਂ ਲੜੀ ਸੀ, ਤੁਹਾਨੂੰ ਉਸ ਵੇਲੇ ਕਿੰਨੇ ਵੋਟ ਲੋਕਾਂ ਦੁਆਰਾ ਪਾਈ ਗਈ ਸੀ?
ਦੇਖੋ, ਮੈਨੂੰ ਹਰ ਵਾਰੀ ਚਾਰ ਪੰਜ ਹਜ਼ਾਰ ਰੁਪਏ ਬੰਦਾ ਮੇਰੀ ਸਪੋਰਟ ਕਰਦਾ ਹੈ। ਸੋ ਮੈਂ ਹੁਣ ਵੀ ਮੈਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਲੋਕ ਜਾਗਣਗੇ ਜਦੋਂ ਇਹਨਾਂ ਦੀਆਂ ਪਾਰਟੀਆਂ ਵੱਲ ਵੇਖਦੇ ਵੀ ਪਾਰਟੀ ਤੇ ਰਹੀ ਕੋਈ ਨਹੀਂ, ਪਾਰਟੀਆਂ ਦੇ ਨਾਂ ਸਿਰਫ ਰਹਿ ਗਏ ਨੇ, ਬੰਦੇ ਤੇ ਸਾਰੇ ਆਪਸ ਦੇ ਵਿੱਚ ਹੀ ਰਲ ਗਏ ਨੇ। ਸੋ ਜਿਹੜੇ ਕੰਮ ਦੇਖ ਕੇ ਲੋਕਾਂ ਨੂੰ ਉਹਦੇ ਪ੍ਰਤੀ ਵੋਟਾਂ ਕਰਨੀਆਂ ਚਾਹੀਦੀਆਂ, ਇਹਨਾਂ ਦੇ ਨਾਲ ਗੁੰਮਰਾਹ ਹੋਣ ਦੀ ਲੋੜ ਨਹੀਂ ਹੈ।
ਅੰਨੀ ਅੰਨੀ ਦੇਰ ਹੋ ਗਈ ਤੁਹਾਨੂੰ ਇਲੈਕਸ਼ਨ ਲੜਦੇ, ਲੋਕ ਸਭਾ ਦੇ ਚੋਣ ਵੀ ਲੜੇ ਆ, ਵਿਧਾਨ ਸਭਾ ਦੇ ਚੋਣ ਵੀ ਲੜੇ ਆ। ਸੋ ਕੀ ਕਿਸੇ ਪਾਰਟੀ ਨੇ ਅੱਜ ਤੱਕ ਤੁਹਾਨੂੰ ਸਪੋਰਟ ਕੀਤੀ ਹੈ, ਕਿਹਾ ਕਦੀ ਕਿ ਸਾਡੇ ਵੱਲੋਂ ਆ ਕੇ ਚੋਣ ਲੜੋ?
ਦੇਖੋ, ਨਿੱਕੀਆਂ ਪਾਰਟੀਆਂ, ਵੱਡੀਆਂ ਪਾਰਟੀਆਂ ਕਈ ਆਉਂਦੀਆਂ, ਕਈ ਉੱਚੇ ਅਹੁਦੇ ਦਿੰਦੇ ਆ, ਪਰ ਜਦੋਂ ਕੋਈ ਮੇਰੇ ਕੋਲ ਤਾਕਤ ਹੀ ਹੋਣੀ ਨਹੀਂ, ਪਾਵਰ ਹੀ ਨਹੀਂ ਹੋਣੀ। ਅੱਜ ਤੱਕ ਵੀ ਸਤੱਤਰ ਸਾਲ ਹੋ ਗਏ ਤੁਹਾਨੂੰ ਦੇਖਦੇ ਆ ਵੀ ਅੱਜ ਤੱਕ ਕੋਈ ਐਮ ਐਲ ਏ ਐਮ ਕੋਲ ਕੋਈ ਪਾਵਰ ਹੈਗੀ ਜਿਹੜਾ ਕੋਈ ਕੰਮ ਕਰ ਸਕੇ? ਇਹ ਤੇ ਹਾਈਕਮਾਨ ਉੱਤੇ ਬੈਠੇ ਨੇ, ਉਹਨਾਂ ਦੇ ਹੁਕਮਾਂ ਦੇ ਨਾਲ ਚੱਲਦਾ ਹੈ। ਗਰੀਬ ਨੂੰ ਕੁਚਲਣ ਦੀ ਸਾਜ਼ਿਸ਼ ਹੈ, ਬਸ ਉਹ ਸਾਜ਼ਿਸ਼ ਆਪਣੀ ਚੱਲ ਰਹੀ ਉਹਨਾਂ ਦੀ।
ਤੁਹਾਡੀ ਤੁਹਾਡੀ ਦੁਕਾਨ ਨੂੰ ਕਿੰਨੀ ਦੇਰ ਹੋਈ ਹੈ?
ਮੇਰੀ ਦੁਕਾਨ ਨੂੰ ਚਾਲੀ ਸਾਲ ਹੋ ਗਏ ਜੀ।
ਕੀ ਲੋਕਾਂ ਨੂੰ ਮੁਸ਼ਕਲਾਂ ਤਾਂ ਨਹੀਂ ਆਉਣਗੀਆਂ? ਤੁਸੀਂ ਹੁਣ ਲੋਕ ਸਭਾ ਚੋਣ ਲੜਦੇ ਪਏ ਹੋ, ਕਿ ਜਿਹੜਾ ਲੋਕਾਂ ਨੂੰ ਤੁਹਾਡੇ ਹੱਥ ਦਾ ਸਵਾਦ ਸਬਜ਼ੀਆਂ ਦਾ ਹੋ ਗਿਆ ਜਾਂ ਫਿਰ ਕਿਸੇ ਚੀਜ਼ ਦਾ ਹੋ ਗਿਆ ਸਵਾਦ ਜਿਹੜਾ ਲੋਕਾਂ ਦੇ ਮੂੰਹ ਨੂੰ ਪਿਆ, ਤੁਸੀਂ ਹੁਣ ਚੋਣ ਪ੍ਰਚਾਰ 'ਚ ਬਿਜ਼ੀ ਹੋਵੋਗੇ ਤੇ ਲੋਕਾਂ ਨੂੰ ਉਹ ਸਵਾਦ ਨਹੀਂ ਮਿਲੇਗਾ?
ਨਹੀਂ, ਇਸ ਤਰ੍ਹਾਂ ਨਹੀਂ ਹੈ, ਕਿਉਂਕਿ ਜਿੰਨੇ ਵੀ ਵੱਡੇ ਵੱਡੇ ਹੋਟਲ ਨੇ ਜਾਂ ਰੈਸਟੋਰੈਂਟ ਨੇ, ਉਹ ਵਰਕਰ ਹੀ ਕੰਮ ਕਰਦੇ ਨੇ, ਆਪ ਨਹੀਂ ਬੰਦਾ ਕੰਮ ਕਰਦਾ, ਆਪਣਾ ਨਾਂ ਹੁੰਦਾ। ਹੁਣ ਇਹ ਜਿੰਨੇ ਵੀ ਲੋਕ ਅੱਜ ਤੱਕ ਮਿਨਿਸਟਰ ਬਣੇ ਨੇ, ਇਹਨਾਂ ਦਾ ਵੀ ਕੋਈ ਨਾ ਕੋਈ ਕਾਰੋਬਾਰ ਹੋਏਗਾ। ਲੋਕ ਇਹ ਕਾਰੋਬਾਰ ਨਹੀਂ ਦਿਖਾ ਰਹੇ, ਜਾਂ ਇਹ ਫਿਰ ਜਾਂ ਤਾਂ ਇਹਨਾਂ ਦਾ ਕਾਰੋਬਾਰ ਨਹੀਂ ਹੋਏਗਾ ਜਾਂ ਦੁਨੀਆ ਨੂੰ ਲੁੱਟ ਕੇ ਖਾਂਦੇ ਹੋਣਗੇ। ਕਈ ਕਈ ਤੁਸੀਂ ਦੇਖਿਆ ਹੁਣ ਝਾਰਖੰਡ ਦੇ ਵਿੱਚ ਇੱਕ ਪੀਐਨ ਕੋਲ ਵੀ ਪੰਜਾਹ ਕਰੋੜ ਰੁਪਇਆ ਨਿਕਲ ਚੁੱਕਾ ਹੈ। ਇਸ ਤਰ੍ਹਾਂ ਇਹਨਾਂ ਨੇ ਨੋਟ ਬੰਦ ਪਤਾ ਨਹੀਂ ਕਿੱਥੇ ਕਿੱਥੇ ਦਿੱਤੇ ਨੇ। ਕਈ ਵਾਰੀ ਉਹਨਾਂ ਨੇ ਕਰੋਨਾ ਦੇ ਵਿੱਚ ਲੋਕਾਂ ਨੇ ਦੋ ਦੋ ਸਾਲ ਐਡੇ ਐਡੇ ਨੁਕਸਾਨ ਭੋਗਿਆ, ਪਰਿਵਾਰ 'ਚ ਇੰਨੀ ਭੁੱਖ, ਕਈ ਮਰ ਗਏ ਰਸਤੇ 'ਚ ਜਾਂਦੇ। ਯਾਦ ਰੱਖਣਾ ਚਾਹੀਦਾ, ਹੁਣ ਸੱਤ ਸੱਤ ਸੌ ਕਿਲੋਮੀਟਰ ਤੱਕ ਲੋਕ ਪੈਦਲ ਚੱਲੇ, ਆਪਣੇ ਘਰਾਂ ਨੂੰ ਪਹੁੰਚੇ ਨੇ, ਕਈ ਰਾਹ ਦੇ ਵਿੱਚ ਹੀ ਮਰ ਗਏ ਨੇ। ਸੋ ਯਾਦ ਰੱਖਣਾ ਚਾਹੀਦਾ, ਇਹਨਾਂ ਨੇ ਜੋ ਕੋਈ ਕੋਈ ਵੀ ਕੰਮ ਕਰਕੇ ਦਿੱਤੇ ਨੇ ਲੋਕਾਂ ਨੂੰ, ਜਾਂ ਸਾਡੇ ਕੰਮਾਂ ਨੂੰ ਵੇਖ ਲੈਣ। ਇਹਨਾਂ ਦੇ ਆਂਕੜਿਆਂ ਨਾਲੋਂ ਤੇ ਅਸੀਂ ਬਹੁਤ ਅੱਗੇ ਹਾਂ। ਸਾਡਾ ਕੋਈ ਐਮਐਲਏ ਐਮਪੀ ਮੁਕਾਬਲਾ ਨਹੀਂ ਕਰ ਸਕਦਾ, ਭਾਵੇਂ ਢਾਬਾ ਹੀ ਚਲਾ ਰਹੇ ਹਾਂ।
ਅਗਰ ਅਗਰ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਤੁਹਾਨੂੰ ਜਿੱਤ ਕੇ ਭੇਜਦੇ ਆ ਤੇ ਸਭ ਤੋਂ ਪਹਿਲ ਦੇ ਆਧਾਰ ਤੇ ਕੀ ਕੰਮ ਹੈ ਜਿਹੜਾ ਤੁਸੀਂ ਸਮਝਦੇ ਹੋ ਕਿ ਸਭ ਤੋਂ ਪਹਿਲਾਂ ਇਹ ਕੰਮ ਹੋਣੇ ਜ਼ਰੂਰੀ ਹੈ?
ਦੇਖੋ, ਮੈਂ ਜੋ ਸੋਚ ਕੇ ਇਲੈਕਸ਼ਨ ਲੜ ਰਿਹਾ, ਉਹਦਾ ਮੁੱਦਾ ਇੱਕੋ ਹੀ ਹੈ ਕਿ ਜੇ ਹਿੰਦੁਸਤਾਨ ਆਜ਼ਾਦ ਹੈ ਤਾਂ ਜਿਹੜੇ ਲੋਕ ਆਜ਼ਾਦ ਹਿੰਦੁਸਤਾਨ ਨੂੰ ਕਰ ਗਏ ਨੇ, ਇੱਕ ਇੱਕ ਖਤਰਾ ਜਿਹੜਾ ਖੂਨ ਦਾ ਬਹਾਇਆ ਉਹਨਾਂ ਨੇ, ਤਾਂ ਇਸ ਕਰਕੇ ਨਹੀਂ ਬਹਾਇਆ, ਉਹ ਸਾਰਿਆਂ ਵਾਸਤੇ ਇੱਕੋ ਜਿਹਾ ਕਰਕੇ ਬਹਾਇਆ। ਅੱਜ ਕੀ ਹੈ ਕਿ ਲੀਡਰਸ਼ਿਪ ਹੈ, ਉਹਨਾਂ ਕੋਲ ਅਰਬਾਂ ਖਰਬਾਂ ਰੁਪਈਏ ਪਏ ਨੇ ਤੇ ਗਰੀਬ ਆਦਮੀ ਕੋਲ ਆਪਣਾ ਮਕਾਨ ਵੀ ਨਹੀਂ ਹੈਗਾ। ਕਈ ਆਪਣੇ ਹੀ ਦੇਸ਼ ਦੇ ਵਿੱਚ ਆਪਣੇ ਕਿਰਾਏ ਦੇ ਵਿੱਚ ਆਪਣਾ ਬੰਦਸ਼ ਬਣ ਕੇ ਰਹਿ ਰਹੇ ਨੇ, ਹਰ ਮਹੀਨੇ ਉਹਨਾਂ ਨੂੰ ਆਪਣਾ ਕਿਰਾਇਆ ਦੇਣ ਦੀ ਚਿੰਤਾ ਲੱਗੀ ਰਹਿੰਦੀ ਹੈ। ਤਾਂ ਸੋ ਮੈਂ ਆਪਣੇ ਮਨ 'ਚ ਧਾਰਿਆ ਕਿ ਪਰਮਾਤਮਾ ਦੇਖੋ, ਇਹਨਾਂ ਨੇ ਵੀ ਟੈਕਸ ਹੀ ਲਾਉਣੇ ਲੋਕਾਂ ਦੇ ਉੱਤੇ। ਜੋ ਵੀ ਚੀਜ਼ ਅਸੀਂ ਸਵੇਰੇ ਸਾਬਣ ਲੈਂਦੇ, ਤੇਲ ਲੈਂਦੇ, ਕੋਈ ਵੀ ਚੀਜ਼ ਲੈਂਦੇ, ਜਿੱਥੋਂ ਵੀ ਚੱਲਦਾ ਉੱਥੇ ਟੈਕਸ ਦੇ ਕੇ ਹੀ ਚੱਲਦਾ। ਤੋ ਇਹ ਅਸੀਂ ਅਸੀਂ ਕਹਿੰਦੇ ਤੁਸੀਂ ਪੈਟਰੋਲ ਕਿਉਂ ਘਟਾਤਾ ਦੋ ਰੁਪਏ, ਤੁਸੀਂ ਪੈਨਸ਼ਨ ਲਾਓ ਆਮ ਬੰਦੇ ਦੀ ਵੀ ਤੀਹ ਹਜ਼ਾਰ ਚਾਲੀ ਹਜ਼ਾਰ ਜਿਸ ਤਰ੍ਹਾਂ ਆਮ ਲੋਕ ਲੈ ਰਹੇ ਨੇ, ਉਹਨਾਂ ਵਾਸਤੇ ਵੀ ਪੰਜਾਹ ਹਜ਼ਾਰ ਡੇਢ ਡੇਢ ਲੱਖ ਰੁਪਏ ਪੈਨਸ਼ਨ ਲੈ ਰਹੇ ਨੇ, ਤੇ ਇਹਨਾਂ ਗਰੀਬਾਂ ਦੀ ਵੀ ਪੈਨਸ਼ਨ ਤੀਹ ਚਾਲੀ ਹਜ਼ਾਰ ਰੁਪਏ ਲਓ। ਤੁਸੀਂ ਦਾਣਾ ਦੇਣਾ, ਕਣਕ ਦੇਣੀ, ਐਵੇਂ ਸਦਾਈ ਬਣਾਈ ਜਾਣਾ, ਬਿਜਲੀ ਦੇਣੀ ਮੈਂ ਫ੍ਰੀ, ਤੁਹਾਡੇ ਡੈਮ ਚੱਲਦੇ, ਤੁਹਾਡੇ ਕੋਲ ਕੀ ਹੈਗਾ ਜਿਹੜਾ ਫੈਨ ਦੇਣਾ? ਪਬਲਿਕ ਦਾ ਤਾਂ ਸਭ ਕੁਝ ਹੈ। ਸਵੇਰ ਤੋਂ ਲੈ ਕੇ ਪਬਲਿਕ ਜਿਹੜੀ ਵੀ ਚੀਜ਼ ਵਰਤਦੀ ਉਹਦਾ ਟੈਕਸ ਦਿੰਦੀ ਹੈ, ਤੇ ਟੈਕਸ ਨਾਲ ਹੀ ਸਾਰੀ ਦੁਨੀਆ ਚੱਲ ਰਹੀ ਹੈ। ਤਾਂ ਸੋ ਮੈਂ ਇਹ ਬੇਨਤੀ ਕਰਦਾ ਹਾਂ ਕਿ ਜੇ ਮੈਂ ਆਉਂਦਾ ਤਾਂ ਹਰ ਬੰਦੇ ਕੋਲ ਢਾਈ ਸੌ ਗਜ ਦਾ ਮਕਾਨ ਹੋਵੇਗਾ। ਤੇ ਸ਼ਰਤੀਆਂ ਮੇਰੇ ਕੋਲ ਲਿਖਾ ਕੇ ਦੇਖ ਲਓ, ਨਾ ਪੂਰੀ ਕਰਾਂ ਟੈਕਸ ਤੇ ਇਹਨਾਂ ਨਹੀਂ ਦੇਣੇ ਆ, ਭਾਵੇਂ ਤੋਂ ਰੁਪਈਆ ਪੰਜਾਹ ਪੈਸੇ ਲਾ ਕੇ ਦੇਵਾਂ, ਪਰ ਇਹ ਹੈ ਕਿ ਪਹਿਲਾਂ ਮੈਂ ਢਾਈ ਸੌ ਗਜ ਦਾ ਮਕਾਨ ਲੈ ਕੇ ਦਊਂਗਾ। ਫਿਰ ਹਰ ਗਰੀਬ ਦੇ, ਕੋਈ ਅਮੀਰ ਹੋਵੇ ਗਰੀਬ ਹੋਵੇ, ਚਾਲੀ ਤੋਂ ਪੰਜਾਹ ਹਜ਼ਾਰ ਤੱਕ, ਜਿਸ ਤਰ੍ਹਾਂ ਆਮ ਜਿਸ ਤਰ੍ਹਾਂ ਆਪਾਂ ਇਹ ਵਿਚਾਰ ਕਰ ਸਕਦੇ ਕਿ ਕਈ ਕਈ ਸਾਲਾਂ ਤੋਂ ਲੋਕ ਰਿਟਾਇਰਮੈਂਟ ਨੇ ਜਿਹੜੇ ਚਾਲੀ ਹਜ਼ਾਰ ਪੰਜਾਹ ਹਜ਼ਾਰ ਪੈਨਸ਼ਨ ਲੈ ਰਹੇ ਨੇ, ਤਾਂ ਤਿੰਨ ਲੱਖ ਬੰਦਾ ਮੰਨ ਲਓ ਰੇਲਵੇ 'ਚ ਕੰਮ ਕਰਦਾ ਤੇ ਪੱਚੀ ਲੱਖ ਬੰਦਾ ਪੈਨਸ਼ਨ ਲੈ ਰਿਹਾ। ਇਸ ਤਰ੍ਹਾਂ ਹੀ ਹਰ ਮਹਿਕਮੇ ਵਿੱਚ ਹਰ ਬੰਦਾ ਪੈਨਸ਼ਨ ਲੈ ਰਿਹਾ। ਇਹਨਾਂ ਲੋਕਾਂ ਤੱਕ ਜਿਹੜੇ ਦੁਕਾਨਦਾਰ ਹੈ, ਫੈਕਟਰੀ ਦੇ ਮਾਲਕ ਹੈ, ਛੋਟੇ ਛੋਟੇ ਜਿਹੜੇ ਜਿਨ੍ਹਾਂ ਨੇ ਕਾਰੋਬਾਰ ਰਹਿ ਕੇ ਇੰਨਾ ਐਡਾ ਵੱਡਾ ਰੁਜ਼ਗਾਰ ਲੋਕਾਂ ਨੂੰ ਦਿੱਤਾ। ਜੇ ਕਹੀਏ ਹੁਣ ਪਾਰਟੀਆਂ ਥੋੜ੍ਹੀ ਕਿਸੇ ਨੂੰ ਰੁਜ਼ਗਾਰ ਦੇ ਸਕਦੀਆਂ, ਛੋਟੇ ਛੋਟੇ ਦੁਕਾਨਦਾਰਾਂ ਨੇ ਰੁਜ਼ਗਾਰ ਦਿੱਤੇ ਨੇ। ਤੇ ਫੈਕਟਰੀਆਂ ਵਾਲਿਆਂ ਨੂੰ ਜਿਹੜੇ ਸ਼ਮਤਾ ਰੱਖਦੇ ਫੈਕਟਰੀ ਚਲਾਉਣ ਦੀਆਂ ਨੂੰ, ਇਹਨਾਂ ਨੂੰ ਫੰਡ ਦੇਣ ਦਸ ਵੀਹ ਕਰੋੜ ਬਿਨਾਂ ਲੋਨ ਤੋਂ ਬਿਨਾਂ ਵਿਆਜ ਤੋਂ ਦੇਣ, ਤੇ ਫੈਕਟਰੀਆਂ ਚਲਾਉਣਗੇ, ਰੁਜ਼ਗਾਰ ਨੂੰ ਖਤਮ ਕਰਨਗੇ, ਨਸ਼ਾ ਖਤਮ ਹੋਏਗਾ, ਦੇਸ਼ ਚੱਲੇਗਾ, ਬਹੁਤ ਸੋਹਣਾ ਚੱਲੇਗਾ। ਮੈਂ ਚਲਵਾ ਦੂੰਗਾ, ਜੇ ਇਹਨਾਂ ਨੂੰ ਨਹੀਂ ਸਮਝ ਤਾਂ ਮੈਂ ਸਮਝਾ ਦੂੰਗਾ।
ਸੋ ਬਿਲਕੁਲ ਇਹ ਉਹ ਉਮੀ- ਉਮੀਦਵਾਰ ਹੈ ਜਿਹੜੇ ਪਿਛਲੇ ਕਈ ਲੋਕ ਸਭਾ ਚੋਣ ਲੜ ਚੁੱਕੇ ਆ, ਵਿਧਾਨ ਸਭਾ ਚੋਣ ਲੜ ਰਹੇ ਅ, ਲੜ ਚੁੱਕੇ ਆ ਤੇ ਹੁਣ ਫਿਰ ਇੱਕ ਵਾਰੀ ਲੋਕ ਸਭਾ ਚੋਣ ਲੜਨ ਜਾ ਰਹੇ ਆ। ਤੇ ਇੱਛਾ ਉਮੀਦ ਜ਼ਰੂਰ ਹੈ ਇਸ ਵਾਰੀ ਕਿ ਲੋਕ ਉਹਨਾਂ ਨੂੰ ਪਸੰਦ ਕਰਨਗੇ, ਕਿਉਂਕਿ ਪਿਛਲੀ ਵਾਰੀ ਲੋਕਾਂ ਦੁਆਰਾ ਅ, ਵੋਟਾਂ ਜ਼ਰੂਰ ਪਾਈਆਂ ਗਈਆਂ ਸੀ, ਪੰਜ ਹਜ਼ਾਰ ਵੋਟ ਮਿਲੀ ਸੀ ਲੇਕਿਨ ਹਾਰ ਹੋਈ ਸੀ। ਸੋ ਇਸ ਵਾਰੀ ਉਮੀਦ ਜ਼ਰੂਰ ਹੈ ਕਿਉਂਕਿ ਗਰੀਬਾਂ ਲਈ ਕੁਝ ਕਰਨਾ ਚਾਹੁੰਦੇ ਆ ਤੇ ਅਗਰ ਇਸ ਵਾਰੀ ਲੋਕ ਉਹਨਾਂ ਨੂੰ ਅ, ਜਿਹੜਾ ਚੁਣ ਕੇ ਸੰਸਦ ਵਿੱਚ ਭੇਜਦੇ ਆ ਤੇ ਉਹ ਗਰੀਬਾਂ ਦੇ ਲਈ ਕਈ ਇਹੋ ਜਿਹੇ ਕਦਮ ਅ, ਚੁੱਕਣਾ ਚਾਹੁੰਦੇ ਆ ਜਿਸ ਦੇ ਨਾਲ ਗਰੀਬਾਂ ਦਾ ਭਲਾ ਹੋਏਗਾ। ਅਮਿਤ ਸ਼ਰਮਾ, Punjab Tak, Amritsar.